ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ 'ਚ, ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ। ਕੀ ਪਤਾ ਉਹਦੇ ਮਨ 'ਚ ਕੀ ਗੱਲ ਆ, ਕਿਉਂਕਿ ਉਹਦੇ ਫਾਦਰ, ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ ਜੀ। ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ, ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ, ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਹੁੰਚਾ ਸਕੂੰਗਾ, ਕਿਉਂਕਿ ਇਹ 'ਚ ਇੰਟਰਵੀਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ, ਕਿਉਂਕਿ ਜਿਹੜਾ NSA ਲੱਗਦਾ ਏ, ਉਹ ਸੂਬੇ ਦੀ ਸਰਕਾਰ ਆ ਜਿਹੜੀ, ਉਹ ਰਿਕਮੈਂਡ ਕਰਦੀ ਆ, ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰਨ ਲਈ ਉਹਨਾਂ ਤੇ NSA ਲਈ। ਤੇ ਜਿਹੜਾ ਫੜਿਆ ਏ, ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ। ਐਜ਼ ਅ ਸੈਂਟਰ ਗਵਰਨਮੈਂਟ ਦੇ ਨੁਮਾਇੰਦੇ ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ, ਉਹ ਜ਼ਰੂਰ ਮੈਂ ਪਹੁੰਚਾਊਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਆ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਸੌਫਟ ਕਾਰਨਰ ਅਪਣਾਇਆ, ਇਹਦਾ ਮਤਲਬ ਕੀ ਹੈ ਕਿ ਤੁਸੀਂ ਆਤੰਕਵਾਦ ਨੂੰ ਹੁਣ ਸਹੀ ਨਹੀਂ ਮੰਨਦੇ ਜਾਂ ਪਹਿਲਾਂ ਖਰਾਬ ਮੰਨਦੇ ਸੀ ਉਹਨੂੰ? ਇਸ ਦਾ ਬਦਲਾਅ ਕਿਉਂ ਆਇਆ ਤੁਹਾਡੇ 'ਚ?
ਮੈਂ ਬਿਲਕੁਲ ਸਹੀ ਗਲਤ ਵਾਲੀ ਗੱਲ 'ਚ ਮੈਂ ਪਿਆ ਹੀ ਨਹੀਂ।
ਜੀ।
ਮੈਂ ਤਾਂ ਇਹ ਕਿਹਾ ਵੀ ਕਿਸੇ ਵੀ ਚੀਜ਼ ਦੇ ਵਿੱਚ ਕਾਨੂੰਨ ਆਪਣਾ ਕੰਮ ਕਰ ਰਿਹਾ, ਰਾਸ਼ਟਰਪਤੀ ਜੀ ਨੇ ਆਪਣਾ ਕਰਨਾ, ਸੁਪਰੀਮ ਕੋਰਟ ਨੇ ਆਪਣਾ ਕਰਨਾ। ਮੈਂ ਇੰਨਾ ਗੱਲ ਕਹੀ ਆ ਵੀ ਮੈਂ ਕਿਸੇ ਚੀਜ਼ 'ਚ ਜਿਹੜਾ ਏ ਉਹ ਰੋੜਾ ਜਾਂ ਉਹਦੇ ਵਿੱਚ ਰੁਕਾਵਟ ਨਹੀਂ ਬਣਦਾ।
ਸਰ ਬਿੱਟੂ ਜੀ, ਰਾਜਾ ਵੜਿੰਗ ਕਹਿ ਰਹੇ ਨੇ ਕਿ ਬਿੱਟੂ ਕੋਲ ਤਾਂ ਦਿਮਾਗ ਹੀ ਹੈ ਨਹੀਂ, ਉਹ ਤਾਂ ਪਹਿਲਾਂ ਕੁਝ ਕਹਿੰਦੇ ਸੀਗੇ ਜਦੋਂ ਰਾਹੁਲ ਗਾਂਧੀ ਦੇ ਕਿਹਾ ਸੀਗਾ ਕਿ ਇਹਨੂੰ ਮਾਫ ਕਰ ਦਿੰਦੇ, ਤੇ ਹੁਣ ਕੁਝ ਕਹਿ ਰਹੇ ਨੇ। ਕੀ ਇਹ 'ਚ ਕੋਈ ਸ਼ੜਯੰਤਰ ਹੈਗਾ ਵਾ BJP ਦਾ? ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ?
ਕਾਂਗਰਸ ਨੇ ਸ਼ੜਯੰਤਰ ਹੀ ਹਮੇਸ਼ਾ ਰਚੇ ਨੇ, ਉਹ ਮਾਹਰ ਨੇ ਸ਼ੜਯੰਤਰ ਰਚਣ 'ਚ।
ਜੀ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਗੱਲਾਂ ਚੱਲਦੀਆਂ ਆਈਆਂ ਸੀਗੀਆਂ, ਲੰਬੇ ਸਮੇਂ ਤੋਂ ਤੁਸੀਂ ਮੰਗ ਵੀ ਕਰਦੇ ਆ ਰਹੇ ਸੀਗੇ 13 ਜਵਾਨਾਂ ਨੂੰ ਲੈ ਕੇ, ਤੇ ਹੁਣ ਤੁਸੀਂ ਉਹਨਾਂ ਦੀ ਜਿਹੜੀ ਰਿਹਾਈ ਦੀ ਮੰਗ ਵੀ ਕਰ ਰਹੇ ਹੋ ਬੰਦੀ ਸਿੰਘਾਂ ਦੀ।
ਮੈਂ ਤਾਂ 10 ਵਾਰ ਸਪਸ਼ਟ ਕਰ ਦੇ ਦਿੱਤਾ, ਕਿੰਨੀ ਵਾਰ ਦੇ ਦਿੱਤਾ, ਮੈਂ 4 ਦਿਨਾਂ ਦਾ ਇਸ ਗੱਲ ਦਾ ਹੀ ਜਵਾਬ ਦੇ ਰਿਹਾ। ਉਹਦੇ ਵਿੱਚ ਹੋਰ ਕੁਝ ਕੋਈ ਲਾਈਨਸ 'ਚ ਰੀਡ ਕਰਨ ਦੀ ਕੋਈ ਲੋੜ ਨਹੀਂ ਜੀ। ਮੈਂ ਤਾਂ
ਸਰ, ਫਿਰ ਰਾਜਾ ਵੜਿੰਗ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਕਿਉਂ ਮਤਲਬ ਕਿ ਹਾਈਪ ਦੇ ਰਹੇ ਨੇ? ਉਹ ਕਹਿੰਦੇ ਰਾਹੁਲ ਗਾਂਧੀ ਨੂੰ ਤੁਸੀਂ ਵਿਰੋਧ ਦਿੱਤਾ ਸੀਗਾ।
ਕਹਿੰਦੇ ਕਿ ਰਾਹੁਲ ਗਾਂਧੀ ਦਾ ਹਵਾਲਾ ਦਿੱਤਾ ਉਹਨਾਂ ਨੇ, ਉਹ ਕਹਿੰਦੇ ਨੇ ਕਿ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਸੀ ਬੰਦੀ ਸਿੰਘ, ਇਸ ਕਰਕੇ ਮੈਂ ਕਾਂਗਰਸ ਛੱਡ BJP join ਕੀਤੀ। ਕਹਿੰਦੇ ਹੁਣ ਇੱਕ ਮਹੀਨੇ ਦੇ ਵਿੱਚ ਇੰਨਾ ਪਰਿਵਰਤਨ ਕਿੱਦਾਂ?
ਮੈਂ ਨਾ ਤਾਂ ਉਹਨਾਂ ਦੀ ਪਾਰਟੀ 'ਚ ਤੇ ਨਾ ਮੈਂ ਕੋਈ ਬਾਉਂਡ ਆ ਵੀ ਉਹਨਾਂ ਦੀ ਕਿਸੇ ਗੱਲ ਦਾ ਮੈਂ ਜਵਾਬ ਦਵਾਂ।
ਠੀਕ ਹੈ, thank you very much, thank you very much.
ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਬਈ ਹੁਣ Ravneet Bittu ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ। ਤੇ ਮੈਂ ਉਦੋਂ ਬਾਅਦ ਇੱਕ ਐਜ਼ ਏ ਪੰਜਾਬੀ ਹੋਣ ਨਾਤੇ, ਐਜ਼ ਏ ਇੱਕ ਸੈਂਟਰ 'ਚ ਰਿਪਰੈਜ਼ੈਂਟ ਕਰ ਰਿਹਾ, ਮੈਂ ਇਹ ਕਿਹਾ ਵੀ ਮੈਂ ਜ਼ਰੂਰ, ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹੁਣਗੇ, ਮੇਰੇ ਨਾਲ ਸੰਪਰਕ ਕਰਨਗੇ, ਬਹੁਤ ਅੱਛੀ ਗੱਲ ਆ। ਜੇ ਉਹ ਚਾਹੁਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ, ਤਾਂ ਮੈਂ ਉਹ ਵੀ ਜ਼ਰੂਰ ਕਰਾਂਗਾ। ਸਾਨੂੰ ਇਹ 'ਚ ਕੋਈ ਵੀ ਨਹੀਂ, ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ 'ਚ, ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ। ਕੀ ਪਤਾ ਉਹਦੇ ਮਨ 'ਚ ਕੀ ਗੱਲ ਆ, ਕਿਉਂਕਿ ਉਹਦੇ ਫਾਦਰ, ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ। ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ, ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ, ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਹੁੰਚਾ ਸਕੂੰਗਾ, ਕਿਉਂਕਿ ਇਹ ਚ ਇੰਟਰਵੀਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ, ਕਿਉਂਕਿ ਜਿਹੜਾ NSA ਲੱਗਦਾ ਏ, ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰਿਕਮੈਂਡ ਕਰਦੀ ਆ, ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰਨ ਲਈ ਉਹਨਾਂ ਤੇ NSA ਲਈ। ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ। ਐਜ਼ ਅ ਸੈਂਟਰ ਗਵਰਨਮੈਂਟ ਦੇ ਨੁਮਾਇੰਦੇ ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ, ਉਹ ਜ਼ਰੂਰ ਮੈਂ ਪਹੁੰਚਾਊਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਆ।